ਅੱਜ ਅਸੀਂ ਸਪੈਸ਼ਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਉਹ ਇਸ ਵੇਲੇ ਸਾਰੇ ਆਫੀਸਰ ਬਾਹਰ ਨੇ ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵੇਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ ਇੰਪਾਉਂਡ ਵੀ ਹੋਈਆਂ ਟ੍ਰੈਫਿਕ ਚਲਾਨ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ ਇਰੇ ਕੇ ਸਾਇਮਲਟੇਨਸਲੀ ਮੀਡੀਆ ਨਾਲ ਵੀ ਸ਼ੇਅਰ ਕਰਾਂਗੇ ਔਰ ਇਹ ਐਕਸਰਸਾਈਜ਼ ਵੀ ਰੈਗੂਲਰਲੀ ਕਰਾਂਗੇ ਕਿਉਂਕਿ ਇਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ ਸੋ 댓 ਕੋਈ ਰਿਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ ਔਰ ਜਿੰਨੇ ਵੀ ਇਹਦੇ ਕਾਟਆਉਟਸ ਨੇ ਜਾਂ ਏਸਕੇਪ ਰੂਟਸ ਨੇ ਉਹ ਵੀ ਨਾਲ ਪਲੱਗ ਕੀਤੇ ਇਹ ਕੇਵਲ ਨਾਕਾ ਦੇਖ ਕੇ ਕੋਈ ਬੰਦਾ ਭਜਦਾ ਦੂਜੀ ਪਾਈ ਪਿਛਲੀ ਸੜਕ ਨੂੰ ਜਾਂ ਕੋਈ ਕਾਟਾਉਟ ਨੂੰ ਜਾਂ ਕੋਈ ਜਿਹੜਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਨੇ ਆ ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ